ਜ਼ਰੂਰੀ ਨਹੀਂ ਕਿ ਕਿਸੇ ਨੂੰ 10 ਬੰਦੇ ਜਾਣਦੇ ਤੇ ਉਹ ਸਟਾਰ ਆ। ਨਹੀਂ, ਤੁਸੀਂ ਆਪਣੇ ਮਾਂ ਪਿਓ ਲਈ ਸਾਰੇ ਸਟਾਰ ਹੋ। ਤੁਹਾਡਾ ਫਰਜ਼ ਬਣਦਾ ਜੋ ਵੀ ਮਿਹਨਤ ਕਰਦੇ ਹੋ, ਜੋ ਵੀ ਕੰਮ ਕਰਦੇ ਹੋ, ਆਪਣੇ ਮਾਂ ਪਿਓ ਦੇ ਹੱਥ ਤੇ ਲਿਆ ਕੇ ਰੱਖੋ ਸ਼ਾਮ ਨੂੰ। ਸਾਡੇ ਮਾਂ ਪਿਓ ਨੇ ਸਾਨੂੰ ਬੜੀ ਮੁਸ਼ਕਲ ਨਾਲ ਪਾਲਿਆ, ਪਰ ਬਾਬਾ ਜੀ ਜਦੋਂ ਦਿਨੇ ਉੱਠਦੇ ਆ, ਸਾਰੀ ਗਲਤ ਕੰਮਾਂ ਦੇ ਰਾਹੀਂ ਚੱਲਦੇ ਆ ਤੇ ਉਲਾਂਭਾ ਆ ਜਾਂਦਾ ਨਾ, ਤੇ ਸਾਡੇ ਮਾਂ ਪਿਓ ਦਾ ਮਰਨ ਹੋ ਜਾਂਦਾ। ਤੇ ਇੱਕ ਵਾਰੀ ਦੁਖੀ ਹੋ ਕੇ ਮਨ ਦੇ ਵਿੱਚੋਂ ਇਹ ਗੱਲ ਨਿਕਲਦੀ ਆ ਕਿ ਯਾਰ ਤੇਰੇ ਨਾਲੋਂ ਤਾਂ ਰੱਬ ਨਾ ਹੀ ਦਿੰਦਾ। ਜਿਨ੍ਹਾਂ ਨੂੰ ਕਦੇ ਰੱਬ ਤੋਂ ਦੁਆਵਾਂ ਮੰਗ ਮੰਗ ਕੇ ਲਿਆ ਹੋਵੇ, ਨੱਕ ਰਗੜ ਰਗੜ ਕੇ ਲਿਆ ਹੋਵੇ, ਜਦੋਂ ਉਸੇ ਪੁੱਤ ਦੇ ਉਸੇ ਧੀ ਦੇ ਘਰੇ ਉਲਾਂਭੇ ਆਉਂਦੇ ਆ ਨਾ, ਤੇ ਬਾਬਾ ਜੀ ਉਹੀ ਮਾਂ ਪਿਓ ਮਨ ਚੋਂ ਦੁਖੀ ਹੋ ਕੇ ਕਹਿੰਦਾ ਕਿ ਯਾਰ ਤੇਰੇ ਨਾਲੋਂ ਤਾਂ ਰੱਬ ਨਾ ਹੀ ਦਿੰਦਾ। ਜਦੋਂ ਕਿਤੇ ਉਹ ਆ ਗੱਲ ਕਹਿੰਦਾ ਹੋਊ ਤੇ ਸੋਚ ਕੇ ਵੇਖਿਓ, ਫਿਰ ਰੱਬ ਵੀ ਰੋਂਦਾ ਆ ਕਿ ਯਾਰ ਇਹ ਇਸ ਜਵਾਕ ਨੂੰ, ਇਸ ਧੀ ਨੂੰ, ਇਸ ਪੁੱਤ ਨੂੰ ਪਾਉਣ ਵਾਸਤੇ ਇੰਨੀਆਂ ਦੁਆਵਾਂ ਕਰਦੀ ਰਹੀ, ਪਰ ਕਾਰਨ ਇਹ ਆ ਕਿ ਅਸੀਂ ਦੁਖੀ ਕਰਤਾ। ਪਰ ਤੁਸੀਂ ਮੰਦਰ ਚੱਲ ਜਿਓ, ਮਸੀਤੇ ਚੱਲ ਜਿਓ, ਗੁਰੂ ਘਰ ਚੱਲ ਜਿਓ, ਜੇ ਤੁਹਾਡੇ ਹੱਥੋਂ ਤੁਹਾਡਾ ਮਾਂ ਪਿਓ ਖੁਸ਼ ਨਹੀਂ ਆ ਨਾ, ਸੁਖੀ ਨਹੀਂ ਆ, ਜਿੱਥੇ ਮਰਜ਼ੀ ਸੇਵਾ ਕਰ ਲਿਓ, ਜਿੱਥੇ ਮਰਜ਼ੀ ਨੱਕ ਗੋਡੇ ਰਗੜ ਲਿਓ, ਕਿਤੇ ਉਹ ਢੋਈ ਨਹੀਂ ਮਿਲਣੀ ਬਾਬਾ ਜੀ। ਕਿਉਂਕਿ ਦੁਨੀਆ ਦਾ ਪਹਿਲਾ ਰੱਬ ਸਾਡੀ ਮਾਂ ਤੇ ਪਿਓ ਆ, ਬਾਕੀ ਬਾਅਦ ਚ। ਜ਼ਰੂਰੀ ਨਹੀਂ ਕਿ ਤੁਸੀਂ 10,000 ਜਾਂ 10 ਲੱਖ ਮਹੀਨੇ ਦਾ ਕਮਾਉਂਦੇ ਹੋ ਤੇ ਫੇਰ ਹੀ ਮਾਂ ਪਿਓ ਖੁਸ਼ ਆ। ਮਾਂ ਪਿਓ ਨੂੰ ਤੇ ਤੁਸੀਂ ਘੁੱਟ ਕੇ ਸ਼ਾਮਾਂ ਨੂੰ ਜੱਫੀ ਪਾ ਲਓ ਨਾ, ਕੋਈ ਗੱਲ ਨਹੀਂ, ਤੇ ਉਹ ਇੰਨੇ 'ਚ ਹੀ ਖੁਸ਼ ਆ ਕਿ ਕੋਈ ਗੱਲ ਨਹੀਂ ਸਾਡਾ ਪੁੱਤ, ਬਸ ਉਹਦਾ ਤੁਸੀਂ ਸਿਰ ਨਾ ਝੁਕਣ ਦਿਓ ਕਿਤੇ, ਸਿਰ ਕਿਤੇ ਨਾ ਝੁਕਣ ਦਿਓ ਬਾਬਾ ਜੀ, ਆਪਣੇ ਮਾਂ ਪਿਓ ਨੂੰ ਉਲਾਂਭਾ ਨਾ ਦਵਾਇਓ। ਤੇ ਉਹ ਇੰਨੇ 'ਚ ਹੀ ਖੁਸ਼ ਆ, ਕੋਈ ਗੱਲ ਨਹੀਂ। ਜ਼ਰੂਰੀ ਨਹੀਂ ਕਿ ਤੁਸੀਂ ਸਟਾਰ ਹੋ ਜਾਂ ਕੋਈ ਗੱਲ ਆ ਤੇ ਫਿਰ ਮਾਂ ਪਿਓ ਖੁਸ਼ ਆ, ਨਹੀਂ। ਗਲਤ ਕੰਮਾਂ ਦੇ ਰਾਹੀਂ ਨਹੀਂ ਜਾਣਾ, ਨਸ਼ਿਆਂ ਦੇ ਰਾਹੀਂ ਨਹੀਂ ਜਾਣਾ, ਕਿਸੇ ਦੇ ਪਿੱਛੇ ਨਹੀਂ ਲੱਗਣਾ। ਤੁਹਾਡਾ ਯਾਰ ਉਹ ਆ, ਜੇ ਤੁਸੀਂ ਨਸ਼ਾ ਕਰ ਰਹੇ ਹੋ ਤਾਂ ਤੁਹਾਨੂੰ ਡੱਕੇ ਤੇ ਤੁਹਾਡੇ ਨਾਲੋਂ ਸਾਂਝ ਤੋੜ ਕੇ ਚੱਲ ਜੇ ਵੀ ਭਾਈ ਜੇ ਤੂੰ ਮੇਰੀ ਨਹੀਂ ਮੰਨਣੀ ਤੇ ਤੂੰ ਆਪਣੇ ਘਰ ਰਾਜੀ ਤੇ ਮੈਂ ਆਪਣੇ ਘਰ ਰਾਜੀ। ਉਹ ਤੁਹਾਡਾ ਯਾਰ ਨਹੀਂ ਆ ਜਿਹੜਾ ਕਹਿਣ ਡਿਆ ਵੀ ਆ ਜਾ ਸਮਾਨ ਵਾਧੂ ਆਇਆ ਯਾਰ ਤੂੰ ਵੀ ਲਾ ਹੀ ਲੈ ਸੋਟਾ। ਜਿਹੜਾ ਤੁਹਾਨੂੰ ਕਹਿੰਦਾ ਇਹ ਦਿੱਲੀ ਵਾਲਾ ਨਹੀਂ, ਇਹ ਤੇ ਪਰਾਂ ਬਾਰਡਰ ਵਾਲਾ ਵਾ, ਚੈੱਕ ਤੇ ਕਰ, ਉਹ ਤੁਹਾਡਾ ਯਾਰ ਨਹੀਂ ਆ, ਉਹ ਯਾਰ ਨਹੀਂ ਆ ਬਾਬਾ ਜੀ, ਉਹ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਆ। ਤੇ ਇਹੋ ਜਿਹੇ ਯਾਰ ਨਾਲੋਂ ਤੇ ਰੱਬ ਹਜ਼ਾਰ ਦੁਸ਼ਮਣ ਦੇ ਦੇ ਤੇ ਵਧੀਆ, ਕਿਉਂਕਿ ਕਹਿੰਦਾ ਰੱਬਾ ਯਾਰ ਨਾ ਗੱਦਾਰ ਕੋਈ ਨਿਕਲੇ, ਉਹ ਵੈਰੀ ਭਾਵੇਂ ਰੋਜ਼ ਹੀ ਜੰਮ ਪਏ।
ਓਏ ਲੋਕਾਂ ਦੀਆਂ ਗੱਡੀਆਂ 'ਚ ਬਹਿ ਕੇ ਸਾਲੇ ਸਾਡੀਆਂ ਬੁਰਾਈਆਂ ਕਰਦੇ, ਕਿ ਪਤਾ ਹੀ ਨਾਲ ਰਹਿੰਦਿਆਂ ਦਾ ਸਾਰਾ ਨੀ ਅਸੀਂ ਕੱਚੇ ਜਿਹੇ ਨਹੀਂ ਕਰਦੇ। ਕਈ ਵਾਰੀ ਨਾਲ ਦੇ ਬੰਦੇ ਦਾ ਪਤਾ ਹੁੰਦਾ ਨਾ, ਉਹ ਐ ਜੱਫੀ ਪਾ ਕੇ ਮਿਲਦਾ ਵੀ ਇਹ ਸਾਡਾ ਭਰਾ ਆ, ਪਰੇ ਜਾ ਕੇ ਗਾਲਾਂ ਕੱਢਦਾ, ਕਹਿੰਦਾ ਯਾਰ ਇਹ ਬੜਾ ਬੰਦਾ ਗੰਦਾ ਜੀ। ਪਤਾ ਸਾਰਾ ਹੀ ਹੁੰਦਾ, ਪਰ ਬੰਦਾ ਕਹਿੰਦਾ ਨਹੀਂ ਵੀ ਚੱਲ ਇਹਨੂੰ ਕੀ ਕਹਿਣਾ ਯਾਰ, ਪਤਾ ਸਾਰਾ ਹੀ ਹੁੰਦਾ। ਕਿਉਂਕਿ ਕਹਿੰਦੇ ਅਸੀਂ ਵੀ ਅੱਖ ਪੜ੍ਹਦੇ ਆਂ ਸ਼ੇਰਾ, ਪੜ੍ਹੇ ਭਾਵੇਂ ਨਹੀਂ ਆ। ਹਾਂਜੀ, ਸੋ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹਿਣਾ। ਔ ਲੋਕਾਂ ਦੀਆਂ ਗੱਡੀਆਂ 'ਚ ਬਹਿ ਕੇ ਸਾਲੇ ਸਾਡੀਆਂ ਬੁਰਾਈਆਂ ਕਰਦੇ, ਓਏ ਪਤਾ ਨਾਲ ਰਹਿੰਦਿਆਂ ਦਾ ਸਾਰਾ ਕਿ ਅਸੀਂ ਕੱਚੇ ਜਿਹੇ ਨਹੀਂ ਕਰਦੇ। ਓਏ ਸਾਲੇ ਪਿੱਠ ਪਿੱਛੇ ਕੱਢਦੇ ਆ ਗਾਲਾਂ ਤੇ ਮੂੰਹ ਤੇ ਕਹਿੰਦੇ ਵੱਡਾ ਬਾਈ ਆ। ਓਏ ਨਾਮ ਕਿਹੜੇ ਕਿਹੜੇ ਕੁੱਤੇ ਦਾ ਗਿਣਾਵਾਂ, ਸਾਲਿਆਂ ਨੇ ਸ਼ਰਮ ਹੀ ਲਾਹੀ ਆ। ਕਿ ਮੁੰਡਾ ਸ਼ਿੰਦੇ ਦਾ ਸਹਾਰੇ ਨੀ ਉਹ ਭਾਲਦਾ ਨੀ ਉੱਠੂ ਆਪਣੇ ਹੀ ਦਮ ਤੇ। ਓਏ ਰੱਬਾ ਯਾਰ ਨਾ ਗੱਦਾਰ ਕੋਈ ਨਿਕਲੇ, ਓ ਵੈਰੀ ਭਾਵੇਂ ਰੋਜ਼ ਹੀ ਜੰਮ ਪਏ।